Audio Jungle.
ਕਰਿਓ ਭਾਈ, ਜ਼ੂਮ ਕਰਿਓ ਥੋੜ੍ਹਾ। ਆਹ ਦੇਖੋ ਕੈਮਰਾ। ਇਹ ਹੁਣ ਕੱਢੇਗੀ ਕੈਮਰਾ। ਇਹ ਯੈਸ।
ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ ਓਲੰਪਿਕ ਜਿਮ ਦਾ ਓਨਰ ਹਾਂ। ਮੈਂ ਖੁਦ ਇੱਕ ਪ੍ਰੋਫੈਸ਼ਨਲ ਐਥਲੀਟ ਹਾਂ, ਵਰਲਡ ਰਿਕਾਰਡ ਹੋਲਡਰ ਹਾਂ।
ਇੱਕ ਵੀਡੀਓ ਸਰ ਸਾਹਮਣੇ ਆ ਰਹੀ ਹੈ ਸੀਸੀਟੀਵੀ, ਜਿਹਦੇ ਵਿੱਚ ਤੁਹਾਡੇ ਨਾਲ ਮਾਰਕੁਟਾਈ ਕੀਤੀ ਜਾ ਰਹੀ ਹੈ ਇੱਕ ਲੇਡੀ ਵੱਲੋਂ। ਕੌਣ ਹੈ?
ਹਾਂਜੀ, ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਮੇਰੀ ਜਿਮ ਦੇ ਵਿੱਚ ਇੱਕ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਠੀਕ ਹੈ। ਉਹਦੇ ਨਾਲ ਜਿਮ ਦੀ ਸੇਲਜ਼ ਮੈਨੇਜਰ ਆ, ਜਿਹੜਾ ਅਕਾਊਂਟਸ ਦਾ ਕੰਮ ਦੇਖਦੀ ਹੈ, ਹਰਪ੍ਰੀਤ ਕੌਰ ਮੈਮ, ਠੀਕ ਹੈ ਜੀ। ਤੇ ਜਿਮ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ, ਅਕਾਊਂਟਸ ਦੇ ਗੱਲ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਸੀ, ਜਿਸ ਦੌਰਾਨ ਹਿਸਾਬ ਨਾ ਦੇਣ ਤੇ ਮੈਨੂੰ ਪ੍ਰਵੋਕ ਕੀਤਾ ਗਿਆ ਜਿਮ ਦੇ ਵਿੱਚ ਵੀ ਇਹ ਕੁਝ ਲੜਾਈ ਝਗੜਾ ਕਰੇ, ਠੀਕ ਨਹੀਂ। ਇਸ ਦੌਰਾਨ ਮੇਰੀ ਪਹਿਲਾਂ ਅਕਾਊਂਟੈਂਟ, ਮੇਰੀ ਸੇਲਜ਼ਮੈਨ ਮੇਰੀ ਵੀਡੀਓ ਬਣਾ ਰਹੀ ਸੀ, ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ ਜਿਮ ਦੇ ਵਿੱਚ ਵੀਡੀਓ ਬਣਾਉਣ ਲੱਗ ਪਈ ਤੇ ਮੈਨੂੰ ਪ੍ਰਵੋਕ ਕਰ ਰਹੀ ਸੀ, ਠੀਕ ਨਹੀਂ। ਇਸੇ ਦੌਰਾਨ ਜਿਵੇਂ ਮੈਂ ਫੋਨ ਫੜ ਕੇ ਸਾਈਡ ਤੇ ਨੀਚੇ ਕੀਤਾ ਤੇ ਮੇਰੇ ਪਾਰਟਨਰ ਨੇ ਮੇਰੇ ਤੇ ਹੱਥ ਚੁੱਕ ਦਿੱਤਾ। ਉਸੇ ਦੌਰਾਨ ਮੈਂ ਉਹਨੂੰ ਜਿਮ ਤੋਂ ਬਾਹਰ ਜਾਣ ਲਈ ਕਿਹਾ। ਜਿੱਦਾਂ ਹੀ ਬਾਹਰ ਜਾਣ ਲਈ ਕਿਹਾ ਤੇ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਤੇ ਮੇਰੇ ਵਾਲਾਂ ਨੂੰ ਫੜ ਲਿਆ।
ਕਿੰਨੇ ਪਰਸੈਂਟ ਪਾਰਟਨਰ ਹੈ ਉਹ ਤੁਹਾਡੀ?
ਦੇਖੋ ਜੀ, ਪਾਰਟਨਰ ਇਨ ਦਾ ਸੈਂਸ ਉਹ ਸਿਰਫ ਪੇਪਰ ਵਰਕ 'ਚ ਹੈਗੀ ਆ। ਉਹ ਇੱਕ ਮੈਂ ਟੈਂਪਰੇਰੀ ਪੇਪਰ ਨਿੱਜੀ ਕਾਰਨਾਂ ਕਰਕੇ ਮੈਂ ਇੱਕ ਨਾ ਟੈਂਪਰੇਰੀ ਪਾਰਟਨਰਸ਼ਿਪ ਡੀਡ ਬਣਾਈ ਸੀ, ਜਿਸ ਨੂੰ ਮੈਂ ਰਜਿਸਟਰ ਨਹੀਂ ਕਰਾਇਆ ਕੋਰਟ ਦੇ ਵਿੱਚ, ਠੀਕ ਹੈ। ਜਿੰਨਾ ਵੀ ਜਿਮ ਦੇ ਵਿੱਚ ਇਨਵੈਸਟਮੈਂਟ ਹੈਗੀ ਆ, ਸਾਰੀ ਮੈਂ ਆਪਣੇ ਨਾਮ ਤੇ ਲੋਨ ਲੈ ਕੇ ਜਾਂ ਆਪਣੇ ਕੋਲੋਂ ਇਨਵੈਸਟ ਕੀਤਾ ਉਹਦੇ ਵਿੱਚ।
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਸੀ?
ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਸ ਜਿਮ ਦੇ ਉੱਤੇ ਵੀ ਹੱਕ ਜਤਾ ਰਹੀ ਆ। ਫਿਰ ਜੇਕਰ ਕੋਈ ਪਾਰਟਨਰ, ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ, ਉਹ ਕਦੇ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਅੱਜ ਦੀ ਡੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਹੀ ਹੈ, ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ, ਤੇ ਉਹ ਕਦੀ ਵੀ ਇਦਾਂ ਦੇ ਕੰਮ ਨਾ ਕਰਦੀ।
ਤੁਹਾਡੇ ਅਕਾਊਂਟ ਦੇ ਵਿੱਚ ਕਿੰਨੇ ਦਾ ਹੇਰ ਫੇਰ ਹੋਇਆ ਹੁੰਦਾ?
ਦੇਖੋ ਜੀ, ਪਿਛਲੇ 3 ਮਹੀਨੇ ਤੋਂ ਮੇਰੇ ਅਕਾਊਂਟ ਦੇ ਵਿੱਚ ਲਗਭਗ ਲਗਭਗ ਹਰ ਮਹੀਨੇ 2-3 ਲੱਖ, 2-3 ਲੱਖ ਰੁਪਏ ਦਾ, ਠੀਕ ਨਹੀਂ, ਡਿਫਰੈਂਸ ਆ ਰਿਹਾ, ਠੀਕ ਨਹੀਂ। ਹੁਣ ਮੈਂ ਆਪਣੇ ਅਕਾਊਂਟੈਂਟ ਨੂੰ ਬੁਲਾ ਰਿਹਾ ਉਸ ਚੀਜ਼ ਦੇ ਲਈ ਵੀ ਮੈਨੂੰ ਜਿਹਦੇ ਤੇ ਸ਼ੱਕ ਹੈਗਾ। ਹੁਣ ਉਹ ਅਕਾਊਂਟੈਂਟ ਪੇਸ਼ ਨਹੀਂ ਹੋ ਰਿਹਾ ਔਰ ਅਕਾਊਂਟੈਂਟ ਲਾਗੋਂ ਮੈਸੇਜ ਆਂਦਾ, "I am duty with Manpreet Sandhu." ਠੀਕ ਨਹੀਂ, ਉਹ ਮਨਪ੍ਰੀਤ ਦੇ ਕਹਿਣ ਤੇ ਹੀ ਜੋ ਕਰ ਰਹੀ ਸੀ ਤੇ ਜਦੋਂ ਵੀ ਮੈਂ ਕਾਫੀ ਦੇਰ ਤੋਂ ਬੁਲਾ ਰਿਹਾ। ਹੁਣ ਮੈਂ ਉਹਦੇ ਖਿਲਾਫ ਇੱਕ ਆਪਣੇ ਸਿਵਲ ਲਾਈਨ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਹੈ ਮਨਪ੍ਰੀਤ ਅਤੇ ਹਰਪ੍ਰੀਤ ਕੌਰ ਦੇ ਖਿਲਾਫ, ਤੇ ਮੈਨੂੰ ਪੂਰੀ ਉਮੀਦ ਹੈ ਮੇਰੀ ਕੰਪਲੇਂਟ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਜਿਹੜੀ ਮਾਰਕੁਟਾਈ ਹੋਈ, ਉਹਦੀ ਦਰਖਾਸਤ ਦਿੱਤੀ ਗਈ ਜਾਂ ਫਿਰ ਤੁਹਾਡੇ ਦੀ ਘਪਲੇਬਾਜ਼ੀ ਹੋਈ ਪਹਿਲਾਂ, ਉਹਦੀ ਦਰਖਾਸਤ ਦਿੱਤੀ ਗਈ?
ਮੈਂ ਦੋਨਾਂ ਦੀ ਦਰਖਾਸਤ ਦਿੱਤੀ।
ਦੋਨਾਂ ਦੀ ਦਰਖਾਸਤ।
ਹਾਂਜੀ।
ਅੱਛਾ, ਜਿਹੜੀ ਦਰਖਾਸਤ ਤੁਸੀਂ ਦਿੱਤੀ ਆ, ਤੁਸੀਂ ਕਹਿੰਦੇ ਵੀ ਕਿ ਪਾਰਟਨਰਸ਼ਿਪ ਨਹੀਂ ਹੈਗੀ।
ਹਾਂਜੀ।
ਹਾਂਜੀ। ਕੋਈ ਪਾਰਟਨਰ ਸਿਰਫ ਕਾਗਜ਼ੀ ਵਿੱਚ ਹੈਗੀ ਸੀ ਫਿਲਹਾਲ ਦੀ ਘੜੀ, ਹਾਂਜੀ। ਕੋਈ ਨਿੱਜੀ ਕਾਰਨ ਕਰਕੇ। ਤਾਂ ਕੀ ਉਹ ਸਾਬਤ ਕਰ ਸਕੋਗੇ ਤੁਸੀਂ ਕੱਲ ਨੂੰ ਥਾਣੇ ਦੇ ਵਿੱਚ ਜਾਂ ਕੋਰਟ ਦੇ ਵਿੱਚ?
ਹਾਂਜੀ, ਬਿਲਕੁਲ ਜੀ, ਸਾਰੇ A to Z investment proof ਮੇਰੇ ਕੋਲ ਹੈਗੇ ਨੇ ਵੀ ਸਾਰਾ ਜਿਮ ਦਾ ਇੱਕ ਇੱਕ ਰੁਪਿਆ ਜੋ ਵੀ ਹੈਗਾ, ਸਾਰਾ ਮੈਂ ਆਪਣੇ ਅਕਾਊਂਟ ਦੇ ਵਿੱਚ ਇਨਵੈਸਟ ਕੀਤਾ ਹੈ। ਹਾਂ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਉਹ ਜਦੋਂ ਵੀ ਲੋੜ ਪਏਗੀ ਮੈਂ ਉਹਨੂੰ ਪੇਸ਼ ਕਰ ਸਕਦਾ।
ਕਿੰਨੀ ਦੇਰ ਇਹ ਲਗਾਤਾਰ ਜਿਹੜੀ ਮਾਰਕੁਟਾਈ ਚੱਲਦੀ ਰਹੀ?
ਇਹ ਤਕਰੀਬਨ ਕੋਈ ਮਾਰ ਕੁਟਾਈ ਦਾ ਜਿਵੇਂ ਤਕਰੀਬਨ 1-1.5 ਮਿੰਟ ਦਾ ਕਲਿੱਪ ਹੈਗਾ।
ਅੱਛਾ, ਜਿਹੜੀ ਤੁਸੀਂ ਕਰਦੇ ਹੋ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਹਾਂਜੀ। ਇਹਨੂੰ ਲੈ ਕੇ ਤੁਸੀਂ ਅਕਾਲ ਤਖਤ ਸਾਹਿਬ ਪੇਸ਼ ਹੋਵੋ?
ਹਾਂਜੀ, ਮੈਂ ਜਿੱਦਾਂ ਕਿ ਮੈਂ ਥਾਣੇ ਵਿੱਚ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ। Then ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਆਪਣੀ ਦਸਤਾਰ ਤੇ ਕੇਸਾਂ ਦੀ ਬੇਅਦਬੀ ਨੂੰ ਲੈ ਕੇ, ਔਰ ਅਕਾਲ ਤਖਤ ਸਾਹਿਬ ਤੋਂ ਟੀਮ ਨੇ ਆ ਕੇ ਇਸ ਚੀਜ਼ ਦੀ ਵੈਰੀਫਿਕੇਸ਼ਨ ਵੀ ਕੀਤੀ ਹੈ, ਜਿਹਦੇ ਵਿੱਚ ਉਹ ਮੇਰੇ ਕੋਲ ਸਾਰੀ ਪੁੱਛਗਿੱਛ ਕਰਕੇ ਗਏ ਨੇ, ਸਾਰਾ ਕੁਝ ਉਹਨਾਂ ਨੇ ਇਸ ਮਸਲੇ ਨੂੰ ਸਮਝਿਆ ਤੇ ਸਾਰੇ ਵੀਡੀਓ ਫੁਟੇਜ ਨੂੰ ਉਹਨਾਂ ਨੇ ਦੇਖਿਆ। ਤੇ ਮੈਨੂੰ ਉਮੀਦ ਆ ਵੀ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਇਨਸਾਫ ਮਿਲੂਗਾ ਇਹਦੇ ਪ੍ਰਤੀ। ਹਾਂਜੀ, ਪੁਲਿਸ ਨੂੰ ਮੈਂ ਕੰਪਲੇਂਟ ਕੀਤੀ ਹੋਈ ਹੈ, ਪੁਲਿਸ ਵੱਲੋਂ ਵੀ ਮੈਨੂੰ ਪੂਰੀ ਉਮੀਦ ਆ ਵੀ ਮੈਨੂੰ ਇਨਸਾਫ ਦੇਣਗੇ।
ਜਿਹੜਾ ਮਾਮਲਾ ਆਇਆ ਜਿਮ ਦੇ ਵਿੱਚ ਮਾਰਪੀਟ ਦਾ, ਕੀ ਮਾਮਲਾ ਹੈ, ਕਿਦੋਂ ਦਾ ਮਾਮਲਾ?
ਥੋੜੀ ਤਾਂ ਕਰ। ਹਾਂ, ਇਹ ਜੀ 7 ਤਰੀਕ ਦੀ ਗੱਲ ਹੈ। ਇਹਨਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ। ਇਹ ਆਪਸੀ ਰਿਲੇਸ਼ਨਸ਼ਿਪ ਰਹਿ ਰਹੇ ਪਿਛਲੇ 5-7 ਸਾਲ ਤੋਂ। ਜਿਮ 'ਚ ਵੀ ਇਹਨਾਂ ਦਾ ਕਾਰੋਬਾਰ ਚੱਲਦਾ ਆਪਣਾ ਸਾਂਝਾ। ਤੇ ਇਹ 7 ਤਰੀਕ ਨੂੰ ਕਿਸੇ ਗੱਲ ਤੋਂ, ਕਿਸੇ ਕਾਰੋਬਾਰੀ ਕੰਮ ਤੋਂ ਆਪਸ 'ਚ ਬਹਿਸੇ ਹੈ ਤੇ ਜਿਹੜੀ ਲੜਕਾ ਆ, ਉਹਦੇ ਵੱਲੋਂ ਜਿਹੜੀ ਵੀਡੀਓ ਦਿਖ ਰਹੀ ਹੈ, ਤੁਸੀਂ ਦੇਖ ਰਹੇ ਹੋ ਕਿ ਉਹ ਆਪਸੀ ਹੱਥਾਪਾਈ ਹੋ ਗਏ ਹੈ। ਲੜਕੀ ਦੀ ਐਲੀਗੇਸ਼ਨ ਹੈ ਵੀ ਉਹਨਾਂ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਜਿਸ ਸੰਬੰਧੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਕਿਸ ਧਾਰਾ ਦੇ ਤਹਿਤ, ਕੀ ਕੀ ਧਾਰਾਵਾਂ ਲਾਈਆਂ ਗਈਆਂ, ਕਿਸ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਤੇ ਕਿਹਦੇ ਤੇ ਕੀਤਾ ਗਿਆ?
ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਤੇ ਉਹਦੇ ਖਿਲਾਫ ਉਸ ਬਣਦੀ ਧਾਰਾ ਤਹਿਤ ਅਸੀਂ ਪਰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਹੈ।
ਅਮਨ ਕਹਿੰਦਾ ਕਿ ਮੇਰੀ ਵੀ ਕੇਸ਼ਾਂ ਦੀ ਬੇਅਦਬੀ ਕੀਤੀ ਗਈ ਹੈ, ਕਿ ਸੀਸੀਟੀਵੀ ਫੁਟੇਜ ਸਾਫ਼ ਹੈ, ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਗਈ।
ਉਹਦੀ ਕੰਪਲੇਂਟ ਆਈ ਸੀ, ਲੇਟ ਆਈ ਹੈ ਜੀ, ਉਹਨੂੰ ਵੀ ਅਸੀਂ ਵਿਚਾਰ ਰਹੇ ਹਾਂ, ਜੋ ਬਣਦੀ ਕਾਰਵਾਈ ਕੀਤੀ ਜਾਊ।
ਠੀਕ।